ਅਸੀਂ ਚਲ ਉਦਣ ਆ ਨਹੀਂ ਸਕੇ, ਚਲੋ ਪਹਿਲੀ ਗੱਲ ਸੀ। ਅਸੀਂ ਇਹਨਾਂ ਨਾਲ ਗੱਲ ਕੀਤੀ, ਟੂਲ ਪਲਾਜ਼ੇ ਤੋਂ ਫੋਨ ਕਰਾਇਆ। ਜਦੋਂ ਇਹਨੂੰ ਕਿਹਾ ਵੀ ਮੈਨੇਜਰ ਨਾਲ ਗੱਲ ਕਰਾਓ, ਜਿਹੜਾ ਬੰਦਾ ਯਾਰ ਉਹਨੇ ਗੱਲ ਕਰਾਓ, ਮੈਨੇਜਰ ਕਹਿੰਦੇ ਗੱਲ ਨਹੀਂ।
ਉਹ ਪ੍ਰਧਾਨ ਜੀ, ਪਤਾ ਕੀ ਗੱਲ ਹੈ, ਕੋਈ ਗੱਲ ਨਹੀਂ, ਚਲੋ ਨਾ ਆਪਾਂ ਵੀ ਉਹਦੇ ਤੁਸੀਂ ਵੀ ਸਾਡਾ ਸਾਥ ਦਿੰਦੇ ਹੋ।
ਨਾ ਨਾ ਪ੍ਰਧਾਨ ਜੀ,
ਨਹੀਂ ਮੈਨੇਜਰ ਪ੍ਰਧਾਨ ਜੀ, ਤੁਸੀਂ ਸਾਡੇ ਬੱਚੇ ਹੋ ਜਾਂ ਤੁਸੀਂ ਸਾਡੇ ਭਰਾ ਹੋਗੇ ਯਾਰ, ਤੁਹਾਡੇ ਵਾਸਤੇ ਲੜਦੇ ਹਾਂ ਅਸੀਂ।
ਬਿਲਕੁਲ ਅਸੀਂ ਤੁਹਾਡੇ ਵਾਸਤੇ ਲੜਦੇ ਹਾਂ, ਦਿਨ ਰਾਤ ਅਸੀਂ ਤੁਹਾਡੇ ਵਾਸਤੇ ਕਰਿਆ ਹੋਇਆ।
ਇਹ ਮੈਨੇਜਰ ਕੀ ਚੀਜ਼ ਹੈ ਯਾਰ, ਇਹ ਕਿਉਂ ਨਹੀਂ ਗੱਲ ਕਰਦਾ?
ਮੈਨੇਜਰ ਕੀ ਕੀ ਗੱਲ ਹੈ?
ਨਾ ਨਾ, ਉਹ ਤਾਂ ਕੋਈ ਗੱਲ ਨਹੀਂ,
ਕਿਉਂ ਨਹੀਂ ਗੱਲ ਕਰਦਾ ਇਹ? ਇਹ ਗੁੰਡਾਗਰਦੀ ਕਰਦਾ ਯਾਰ ਸਰੇਆਮ।
ਸਾਰੀ ਦਿਹਾੜੀ ਯਾਰ ਅੱਜ ਦਾ ਅਸੀਂ ਆਏ ਆ।
ਆਹ ਕੰਪਾਈਨਾਂ ਨੂੰ ਨਹੀਂ ਟੋਲ ਪਲਾਜ਼ਾ ਥਰਾਇਆ ਹੈਗਾ।
ਬਿਲਕੁਲ ਬਿਲਕੁਲ।
300 ਰੁਪਏ ਦੀ ਪਰਚੀ ਕੱਢੀ ਪ੍ਰਧਾਨ, ਕਿੱਥੇ ਦਿਖਾਈ ਮੈਨੂੰ?
ਇਹਨੇ ਕਰੀ ਆ ਗੁੰਡਾਗਰਦੀ ਇਹ ਮੈਨੇਜਰ ਨੇ।
300 ਰੁਪਏ ਦੀ ਪਰਚੀ ਕੱਟੀ ਹੋਈ ਇਸੇ ਮਸ਼ੀਨ ਦੀ ਪਹਿਲਾਂ, ਚੌਥੀ ਵਾਰ ਘੇਰੀ ਇਹੀ ਮਸ਼ੀਨ ਇਹਨੇ।
ਇਹ ਮਤਲਬ ਨਵੀਂ ਪਰਤ ਪਾਉਣੀ ਚਾਹੁੰਦਾ ਹੈ ਵੀ ਗੱਲੇ ਕੁਛ ਨਹੀਂ, ਇਹ ਐ ਸੋਚਦਾ ਵੀ ਗੱਲ ਕੀ ਹੈ। ਟੂਲ ਪਲਾਜ਼ਾ
ਨਹੀਂ ਤੁਸੀਂ ਤਾਂ ਸਾਡਾ ਸਾਥ ਸਾਰੇ ਕੇ ਦਿੰਦੇ ਹੋ ਜਿਹੜਾ ਪਤਾ ਹੀ ਆਪਾਂ ਨੂੰ।
ਆਹ ਦੇਖਿਓ, ਆਹ 14 ਤਰੀਕ ਦੀ ਪਰਚੀ ਕੱਟੀ ਹੈ 300 ਰੁਪਏ ਦੀ ਇਸੇ ਮਸ਼ੀਨ ਦੀ, ਇਸੇ ਮਸ਼ੀਨ ਦੀ।
ਇਹ ਸਾਹਮਣੇ ਹੋਈ ਆ ਸਾਡੀ।
ਆਹ ਝੰਡਾ ਲੱਗਿਆ ਕੰਬਾਈਨ ਦਾ, ਦੇਖੋ ਝੰਡਾ ਲੱਗਿਆ। ਅੱਛਾ, ਸਾਡਾ ਅਮਰੀਕ ਘੱਗਾ ਹੋਣੀ ਪ੍ਰਧਾਨ ਹੋਣੇ ਆ ਕੇ ਗਏ ਨੇ, ਤੁਹਾਨੂੰ ਮਿਲ ਕੇ ਗਏ ਹੋਣੇ, ਕਹਿ ਕੇ ਗਏ ਨੇ ਉਹ ਵੀ ਉਗਰਾਹਾਂ ਦੀ ਗੱਡੀ ਅਸੀਂ ਟਰਾਲੀ ਨਹੀਂ ਘੇਰਦੇ, ਗੱਡੀ ਨਹੀਂ ਘੇਰਦੇ, ਗੱਡੀ ਕੋਈ ਕੰਬਾਈਨ ਨਹੀਂ ਕਰਦਾ।
ਪਰਵਾਹ ਹੀ ਕੋਈ ਨਹੀਂ, ਕੋਈ ਪਰਵਾਹ ਹੀ ਕੋਈ ਨਹੀਂ।
ਫੇਰ ਘੇਰਿਆ, ਫਿਰ ਘੱਗੇ ਹੋਣੀ ਦੀ ਕੀ ਇੱਜ਼ਤ ਰੱਖੀ ਤੁਸੀਂ ਨੇ? ਕੀ ਤੁਹਾਡੀ ਬਾਈ ਤੁਹਾਡੀ ਕੀ ਇੱਜ਼ਤ ਰੱਖੀ ਇਹਨਾਂ ਨੇ?
ਨਹੀਂ ਨਹੀਂ, ਉਹ ਤਾਂ ਪਤਾ ਕੀ ਗੱਲ ਹੈ, ਪਤਾ ਉਹ ਗੱਲ ਹੈ, ਉਹ ਮੁੰਡਾ ਹੈਗਾ, ਉਹ ਬੈਠਾ ਜੀ,
ਤੁਸੀਂ
ਉੱਪਰ ਵੀ ਨਹੀਂ ਗਿਆ ਹੈਗਾ ਲੈ ਕੇ।
ਉਹਨੂੰ ਬੁਲਾਈ ਮਾੜਾ ਜਿਹਾ, ਉਰੇ ਆ, ਉਹਨੂੰ ਬੁਲਾ ਕੇ।
ਕੌਣ ਆ ਉਹ?
ਪਤਾ ਪ੍ਰਧਾਨ ਜੀ ਗੱਲ ਕੀ ਹੈ, ਕਹਿੰਦੇ ਵੀ ਗੱਲ ਨਹੀਂ ਕੀਤੀ,
ਉਹ ਹਰਿਆਣੇ ਦਾ ਜੀ, ਉਹਨੂੰ ਪਤਾ ਨਹੀਂ, ਸਮਝ ਨਹੀਂ ਹੈਗੀ।
ਸਮਝ ਸਾਰੀ ਆ ਬਾਈ।
ਗੱਲ ਉੱਪਰ ਉਹ ਗਿਆ ਹੀ ਨਹੀਂ, ਜਾਂ ਤਾਂ ਉਹਨੂੰ ਐ ਕਹਿੰਦਾ ਨਾ ਗਲਤੀ ਆ ਦੀ ਅਸੀਂ ਆਪ ਕਿਹਾ ਹੈ ਬਾਈ।
ਤੁਸੀਂ ਮੇਰੀ ਗੱਲ ਸੁਣੋ, ਆ 5-6 ਦਿਨ ਹੋ ਗਏ ਗੁੰਡਾਗਰਦੀ ਨਹੀਂ ਕੀਤੀ ਬੰਦੇ ਨੇ, ਕੰਪਾਈਨ ਤੇ ਧੜੇ ਨਹੀਂ ਮਾਰੇ।
ਨਾ ਨਾ, ਇੱਕ ਮਿੰਟ ਪ੍ਰਧਾਨ ਜੀ, ਕੇਰਾ ਨਹੀਂ, ਕੇਰਾ ਨਹੀਂ ਕਿਹਾ ਵੀ ਗੱਲ ਕਰਾ ਵੀ ਚੱਲ ਕੇਰਾ ਕਹਿਤਾ ਵੀ ਗੱਲ ਉਹਨੇ ਕਹਿੰਦੇ ਗੱਲ ਨਹੀਂ ਕਰਨੀ।
ਆ ਲੈ ਮੋਬਾਈਲ ਕੀ ਦਾ।
ਪੰਜ ਵਾਰੀ ਕਿਹਾ ਮੈਂ, ਤੂੰ ਦੁਬਾਰੇ ਫੋਨ ਲਾ ਕੇ ਦੁਬਾਰੇ ਫੋਨ ਕੱਟ ਕੇ ਫੇਰ ਲਾਇਆ ਉਹਨੇ ਦੁਬਾਰੇ। ਹੁਣ ਮਾਂ ਮਰੀਜ਼ ਨਾਲ ਗੱਲ ਕਰਾ ਮੇਰੀ।
ਉਹ ਆ ਗਿਆ ਜੀ, ਉਹਨੂੰ ਬੁਲਾ ਜੀ।
ਉਹ ਆਈ ਗਿਆ ਪ੍ਰਧਾਨ ਜੀ।
ਇਹ ਕੌਣ ਆ ਬੰਦਾ?
ਇਹਦਾ ਮੁੰਡਾ ਕੰਮ ਕਰਦਾ ਜੀ, ਕੰਮ ਕਰਦਾ ਜੀ ਇਹਦਾ ਵਿਚਾਰਾ।
ਨਾ ਨਾ, ਪਹਿਲਾਂ ਉੱਪਰ ਦੇ ਕੰਮ
ਨਹੀਂ, ਇਹ ਤਾਂ ਕੰਮ ਕਰਦਾ ਤੁਹਾਡਾ ਮੈਨੇਜਰ, ਉਹਦੀ ਕੋਈ ਜ਼ਿੰਮੇਵਾਰੀ ਆ?
ਇਹ ਤਾਂ ਕੰਮ ਵਾਲੇ ਨਾਲ ਤਾਂ ਕੋਈ ਗੱਲ ਨਹੀਂ, ਕੰਮ ਵਾਲੇ ਨਾਲ ਤਾਂ ਕੋਈ ਗੱਲ ਨਹੀਂ, ਕੰਮ ਵਾਲੇ ਨਾਲ ਤਾਂ ਕੋਈ ਗੱਲ ਹੀ ਨਹੀਂ ਯਾਰ।
ਮੈਨੇਜਰ ਕਿੱਥੇ ਆ? ਇਹਦੇ ਇਹਨੂੰ ਇਹਦਾ ਕੀ ਕਸੂਰ ਆ?
ਇਹਨੂੰ ਤਾਂ ਹੁਕਮ ਹੈ।
ਇਹਦੀ ਕੀ ਤਾਕਤ ਆ ਵਿਚਾਰਾ ਕੰਬਾਈਨ ਰੋਕੂ ਸਾਡੀ?
ਇਹ ਵਿਚਾਰਾ ਕਿਵੇਂ ਕੰਪਾਈਨ ਰੋਕੂਗਾ, ਨਾਲੇ ਕਿਵੇਂ ਲੰਘਾ ਦੂਗਾ ਇਹ?
ਇਹਦੀ ਕੀ ਤਾਕਤ ਆ?
ਕੀ ਗੱਲ ਹੋਈ ਦੱਸ ਬਾਈ।
ਕੋਈ ਗੱਲ ਨਹੀਂ ਹੋਈ ਸੀ ਭਾਈ, ਕੀ ਆ ਗਿਆ ਪ੍ਰਧਾਨ ਜੀ ਦਾ ਗੱਲ ਕਰਾਂ ਮੈਂ ਮੈਨੇਜਰ ਨਾਲ।
ਤੈਂ ਗੱਲ ਤਾਂ ਕਰਨੀ ਚਾਹੀਦੀ ਤੈਨੂੰ ਤਾਂ, ਤਿੰਨ ਤਿੰਨ ਗੱਲ ਕਰਨ ਦਾ ਫਰਜ਼ ਨਹੀਂ ਤੇਰਾ ਯਾਰ।
ਤੇਰਾ ਫਰਜ਼ ਨਹੀਂ ਤਾਂ ਬਾਈ ਮੈਨੇਜਰ ਸੇ ਬਾਤ ਕਰਨਾ।
ਦੱਸਣ ਦਾ ਤਾਂ ਫਰਜ਼ ਬਣਦਾ ਵੀ ਮੈਨੇਜਰ ਨਾ ਭਾਈ ਪ੍ਰਧਾਨ
ਉਹ ਕੋਈ ਨਹੀਂ, ਮੈਨੇਜਰ ਦਾ ਨਹੀਂ ਫਰਜ਼ ਬਣਦਾ ਇਹਨੂੰ ਕਹਿ ਕੇ ਰੱਖਣਾ ਵੀ ਉਗਰਾਹਾਂ ਦੀ ਗੱਡੀ।
ਪ੍ਰਧਾਨ ਤੇਰਾ ਬਾਗਤਾ ਫਿਰ ਇਹ ਕੇਲਾ ਨਾ ਨਾ ਇਹਨਾਂ ਇਹਦੀ ਗਲਤੀ ਨਹੀਂ, ਇਹਦੀ ਗਲਤੀ ਨਹੀਂ, ਇਹਨੂੰ ਕਿਹਾ ਹੈ ਇਹਦੀਆਂ
ਇਹਦਾ ਨਹੀਂ, ਇਹਨੂੰ ਗਲਤੀ ਹੈਗੀ, ਇਹਦੀ ਨਹੀਂ ਗਲਤੀ ਹੈਗੀ। ਜਦੋਂ ਸਾਡਾ ਪ੍ਰਧਾਨ ਕਹਿ ਕੇ ਵਗ ਗਿਆ ਵੀ ਯਾਰ ਸਾਡੀਆਂ ਗੱਡੀਆਂ ਲਗਾ ਦਿਓ ਸਾਰੀਆਂ, ਫਿਰ ਕਿਉਂ ਰੋਕਦਾ? ਫਿਰ
ਨਹੀਂ ਪ੍ਰਧਾਨ ਜੀ,
ਪੂਰੇ ਸਭ
ਇਹਦੀ ਕੀ ਤਾਕਤ ਹੈ ਇਹਨੂੰ ਕਹਿੰਦਾ?
ਨਹੀਂ ਪਰ ਉਹਦਾ ਪ੍ਰਧਾਨ ਜੀ, ਉਹ ਇਹਨਾਂ ਨੂੰ ਆਖਿਆ ਹੋਇਆ ਹੈ।
ਤੋਂ ਪਹਿਲਾਂ ਸਭ ਤੋਂ ਪਹਿਲਾਂ ਇਹ ਟੂਲ ਪਲਾਜ਼ਾ ਵਾਲਿਆਂ ਨੇ ਗੁੰਡਾਗਰਦੀ ਸ਼ੁਰੂ ਕਰੀ ਸੀ ਪੰਜਾਬ 'ਚ, ਅਸੀਂ ਬੰਦ ਕਰਾ ਕੇ ਗਏ ਤੇ ਉਹ ਗੁੰਡਾਗਰਦੀ ਨੂੰ ਉਹ
ਇਸੇ ਟੋਲ ਪਲਾਜ਼ੇ ਤੇ ਹੋਈ ਸੀ
ਕਿੱਲ ਲੱਗੇ ਹੋਏ ਉਹਦੇ ਤੇ ਸਾਕੇ ਜੀ ਦੇ।
ਇਸੇ ਟੂਲ ਪਲਾਜ਼ਾ ਐਡੇ ਮਤਲਬ ਇਹਨਾਂ ਨੇ ਨਾ ਨਵੀਂ ਪਰਤ ਪਾਈ ਹੋਈ ਸੀ,
ਪ੍ਰਧਾਨ ਜੀ, ਇਹ ਮੈਨੂੰ ਪਤਾ ਕੀ ਮੈਂ ਚਲਾ ਰਿਹਾ ਜੀ।
ਹੈ।
ਇਹ ਐਡੇ ਐਡੇ ਕਿੱਲ ਲਾ ਕੇ ਉਹ ਰੱਖਿਆ ਹੈ ਜੀ, ਮਤਲਬ ਟਾਇਰ ਭੰਨਣ ਵਾਸਤੇ।
ਨਹੀਂ, ਜਦੋਂ ਆਪਣੇ ਅਮਰੀਕ ਸਿੰਘ ਜੀ ਆ ਕੇ ਗਏ ਸੀਗੇ ਜੀ, ਉਸ ਤੋਂ ਬਾਅਦ ਗੱਡੀਆਂ ਲੰਘ ਰਹੀਆਂ ਨੇ, ਲੰਘ ਰਹੀਆਂ ਨੇ।
ਮੈਂ ਆਖਿਆ ਜੀ, ਮੈਂ ਮੇਰੀ ਮਸ਼ੀਨ ਗਾਹਾਂ ਲਗਵਾ ਦਿਓ ਵੀ ਪ੍ਰਧਾਨ ਦਾ ਫੋਨ ਵੇਟਿੰਗ ਚੱਲ ਰਿਹਾ। ਮੈਂ ਜੇ ਪਰਚੀ ਕੱਟੂੰਦਾ ਮੈਂ ਪਰਚੀ ਕਟਵਾ ਦੂੰ। ਕਹਿੰਦਾ ਨਾ ਨਾ, ਮਸ਼ੀਨ ਮਗਰ ਕਰ, ਨਹੀਂ ਇੱਥੇ ਵਿਵਾਦ ਖੜਾ ਹੋ ਜਾਊਗਾ।
ਹਾਂ ਮਿੱਤਰਾ,
ਨਹੀਂ ਨਹੀਂ, ਜਦੋਂ ਪਤਾ ਕੀ ਗੱਲ ਹੈ ਪ੍ਰਧਾਨ ਜੀ, ਅਮਰੀਕ ਜੀ ਆਏ ਸੀ ਅੱਗੇ ਵਾਲੇ ਆਪਣੇ, ਉਦੋਂ ਉਹਨਾਂ ਨੂੰ ਕਹਿੰਦੇ ਵੀ ਗੱਡੀਆਂ ਲੰਘਣੀਆਂ ਲੰਘ ਰਹੀਆਂ ਨੇ ਆਹ ਬਸ, ਹੁਣ ਹੋਰ ਕਿਹੜਾ ਲੰਘਦੀਆਂ?
ਹਾਂ ਕੀ ਹਾਲ ਹੈ? ਹਾਂ ਹੋਰ ਸੁਣ, ਠੀਕ ਆ,
ਤੁਸੀਂ ਕੈਮਰੇ ਚੈੱਕ ਕਰ ਲਓ 24 ਘੰਟੇ ਵਾਲੇ, ਸਾਰੀਆਂ ਲੰਘਦੀਆਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈਗੀ ਵੀ ਅਗਰ ਜਥੇਬੰਦੀ ਕੋਈ
ਵੱਢ ਲੈ ਵੱਢ ਲੈ, ਕੋਈ ਗੱਲ ਨਹੀਂ,
ਕੰਪੈਨ ਨੂੰ ਹੈ ਹੀ ਨਹੀਂ ਪੰਜਾਬ
ਲੰਘਦੀ ਨਹੀਂ,
ਵੱਢ ਦੇ ਵੱਢ ਦੇ
ਦਾ
ਸਾਰੀਆਂ ਲੰਘਦੀਆਂ ਨੇ ਜੀ।
ਵੱਢ ਦੇ।
ਟੋਟਲੀ ਬੰਦ ਹੈ।
ਸਾਰਾ ਕੁਝ ਲੰਘ ਰਿਹਾ ਜੀ। ਨਾ ਨਾ ਲੰਘ ਰਹੀ ਜੀ। ਨਹੀਂ, ਅਮਰੀਕ ਉਰਾ ਆ ਜਾਂਦੇ ਜੀ, ਅਮਰੀਕ ਜੀ ਉਰਾ ਆ ਜਾਂਦੇ ਆਪਣੇ ਕੋਲ,
ਉਹਦੇ ਮੇਰੇ ਕੋਲ ਪਰਚੀ ਹੈਗੀ।
ਮੇਰੀ ਗੱਲ ਸੁਣ ਯਾਰ, ਤੁਸੀਂ ਅਮਰੀਕ ਹੋਰੀਆਂ ਦੀ ਕੀ ਰੱਖੀ ਹੈ, ਬੰਦਾ ਨੇ ਕੀ ਰੱਖੀ, ਤੇਰਾ ਨਹੀਂ ਸੀ ਕੁਝ ਕਰਦੇ।
ਸਾਨੂੰ ਫੋਨ ਕਰ ਲੈਂਦੇ।
ਇਹ ਮੈਨੇਜਰ ਨੇ ਕਿਉਂ ਨਹੀਂ ਲਿਖ ਕੇ ਲਵਾਇਆ ਕੱਲੇ ਕੱਲੇ ਖਾਨੇ ਦੇ ਵਿੱਚ ਵੀ ਉਗਰਾਹਾਂ ਦੀ ਗੱਡੀ ਕੋਈ ਆਉਂਦੀ ਹੈ ਲੰਘਾ ਦਿਓ ਯਾਰ? ਕਿਸੇ ਵੀ ਜਥੇਬੰਦੀ ਦੀ ਆਉਂਦੀ ਐਸਾ ਕਹਿੰਦੇ ਲੰਘਾਓ। ਚੱਲ ਤੁਸੀਂ ਨਹੀਂ, ਤੁਸੀਂ ਕਿਸੇ ਨਾਲ ਕਿਵੇਂ ਵਿਚਰਨਾ ਸਾਨੂੰ ਨਹੀਂ ਪਤਾ। ਤੁਸੀਂ ਸਾਡੀ ਗੱਡੀ ਕਿਉਂ ਨਹੀਂ ਲੰਘਾਉਂਦੇ ਹੈਗੇ ਜਦੋਂ ਅਸੀਂ ਗੱਲ ਕਿਹਾ?
ਇਹ ਗੱਡੀਆਂ ਦਾ ਕੱਢਦੇ ਜੀ ਸਾਰੀ।
ਤੁਸੀਂ ਕਿਹੜੇ ਬੰਦੇ ਨਾਲ ਉੱਤੇ ਗੁੰਡਾਗਰਦੀ ਕੀਤੀ ਕੰਬਾਈਨ ਨਾਲ? ਗਲੇ ਕਿਹਨੇ ਮਾਰੇ? ਲੈਬ ਦੇਖੀ ਅਸੀਂ ਨੇ। ਐਸੇ ਕੋਈ ਟੋਲ ਪਲਾਜ਼ੇ ਤੇ ਗੁੰਡਾਗਰਦੀ ਹੋਈ ਹੈ? ਇੱਥੇ ਨਵੇਂ ਗੁੰਡੇ ਪੈਦਾ ਹੋਏ ਨੇ ਯਾਰ। ਇਹ ਕਿਹੜੇ, ਕੌਣ, ਕਿਹੜੀ ਹੈਗਾ
ਜਥੇਬੰਦੀਆਂ ਦੇ ਝੰਡੇ ਲੱਗੇ ਹੋਏ ਨੇ, ਕਿਸਾਨੀ ਦੇ ਵਿੱਚ ਆਉਂਦੀ ਹੈ
ਹੈ? ਇਸ ਕਰਕੇ ਸੱਜਣੋ, ਤੁਸੀਂ ਸਾਡੇ ਭਰਾ ਹੋਗੇ, ਤੁਹਾਡੇ ਵਾਸਤੇ ਲੜਿਆ ਆਹ ਤੁਹਾਡੇ ਕਾਲੇ ਝਾੜ ਟੋਲ ਪਲਾਜ਼ੇ ਨੂੰ 40 ਲੱਖ ਰੁਪਏ ਦਵਾ ਕੇ ਲਿਆਇਆ ਸੀ।
ਉਹ ਮੁੰਡਿਆਂ ਨੂੰ ਪੁੱਛ ਕੇ ਦੇਖੋ ਕੱਲ ਟੋਲ ਪਲਾਜ਼ਾ ਵਾਲਿਆਂ ਨੂੰ, ਕਾਲੇ ਝਾੜ ਵਾਲਿਆਂ ਨੂੰ ਸਾਰੀ ਉਹਨਾਂ ਦੀ ਇਹ ਤੁਹਾਡੇ ਇਹ ਵੀ ਨਾਲ ਹੀ ਨੇ ਉਹਨਾਂ ਦੇ ਚਿੱਟਾ।
ਪਰ ਤੁਸੀਂ ਯਾਰ ਇਹਨਾਂ ਦੇ ਮੇਲ ਕਰਕੇ ਤੁਸੀਂ ਇਹ ਨਹੀਂ ਠੀਕ ਹੈ ਗੱਲ। ਚਲੋ ਟੋਲ ਪਲਾਜ਼ਾ ਫ੍ਰੀ ਕਰੋ ਯਾਰ, ਅਸੀਂ ਕਰਾਵਾਂਗੇ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ।
ਖਨੌਰੀ ਵਾਲਾ ਟੋਲ ਪਲਾਜ਼ਾ ਫ੍ਰੀ ਕੀਤਾ ਜਾ ਰਿਹਾ ਕਿਉਂਕਿ ਇਹਨਾਂ ਨੇ ਅੱਜ ਕੰਪਾਈਨਾਂ ਦੀ ਇੱਕ ਦਿਨ ਪਹਿਲਾਂ ਵੀ ਵਿਚਾਰਿਆਂ ਦੇ ਡਲੇ ਮਾਰੇ ਨੇ ਕੰਪਾਈਨ ਵਾਲਿਆਂ ਦੇ ਰੋੜੇ ਮਾਰ ਕੇ।
ਚਲੇਗੀ।
ਹੁਣ ਟੋਲ ਪਲਾਜ਼ਾ ਇਹ ਖਨੌਰੀ ਰੋਡ ਵਾਲੇ
ਧੱਕੇਸ਼ਾਹੀ ਕਰਨੀ ਬੰਦ ਕਰੋ। ਕੰਬਾਈਨਾਂ ਦੇ ਟੋਲ ਪਲਾਜ਼ੇ ਕੱਟਣਾ ਮੈਨੇਜਰ ਮੁਰਦਾਬਾਦ।
ਉਹ ਪਰਾਂ ਕਰਕੇ ਆ, ਉਹ ਪਰਾਂ ਕਰਕੇ ਆ, ਗੱਡੀਆਂ ਨਿਕਲਣਗੀਆਂ।
ਕੰਬਾਈਨਾਂ ਦੇ ਟੋਲ ਪਲਾਜ਼ੇ ਕੱਟਣਾ ਮੈਨੇਜਰ ਮੁਰਦਾਬਾਦ। ਚੱਲ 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 ਕੇ
ਚੱਲ ਚੱਲ।
ਸਾਰੇ ਫ੍ਰੀ ਕਰ ਦੋ, ਸਾਰੇ ਫ੍ਰੀ ਕਰ ਦੋ ਬਾਈ।
ਆਹ ਦੇਖ ਸਕਦੇ ਹੋ ਤੁਸੀਂ ਖਨੌਰੀ ਵਾਲਾ ਟੋਲ ਪਲਾਜ਼ਾ ਬਿਲਕੁਲ ਫ੍ਰੀ ਕਰ ਦਿੱਤਾ।
ਕੀ ਕਰਨਗੇ ਜੇਲਾਂ ਖਾਣੇ?
ਜੋ ਕਿਸਾਨਾਂ ਦੀਆਂ ਕੰਪਾਈਨਾਂ ਸਾਧਨ ਦੀਆਂ ਧੱਕੇ ਨਾਲ ਗੁੰਡਾਗਰਦੀ ਕਰਕੇ ਉਹ ਪਰਚੀਆਂ ਕੱਟੀਆਂ ਜਾ ਰਹੀਆਂ ਨੇ ਖਨੌਰੀ ਟੋਲ ਪਲਾਜ਼ੇ ਦੇ ਉੱਪਰ।
ਮੈਨੇਜਰ ਮੁਰਦਾਬਾਦ। ਇਸ ਟਾਈਮ ਅਸੀਂ ਸਤਰਾਣੇ ਟੋਲ ਪਲਾਜ਼ੇ ਤੇ ਖੜਿਆਂਗੇ ਭਰਾਵੋ। ਸਾਡੀ ਕੰਪੈਨ ਆ ਰਹੀ ਸੀ, ਧੱਕੇ ਨਾਲ ਗੁੰਡਾਗਰਦੀ ਕਰਕੇ ਉਹ ਕੰਪੈਨ ਰੋਕ ਰੱਖੀ ਹੈਗੀ, ਉਹ ਖੜੀ ਹੈ, ਝੰਡਾ ਲੱਗਿਆ ਹੋਇਆ ਕੰਪੈਨ ਦੇ ਉੱਤੇ। ਚੌਥੀ ਵਾਰ ਇਹ ਕੰਪੈਨ ਘੇਰੀ ਹੈ, ਇੱਕ ਵਾਰੀ ਇਹਨਾਂ ਨੇ ਪਰਚੀ ਵੀ ਕੱਟੀ ਹੈਗੀ। ਇਸ ਕਰਕੇ ਇਹ ਜਿਹੜਾ ਸਤਰਾਣੇ ਵਾਲਾ ਟੋਲ ਪਲਾਜ਼ਾ ਹੈਗਾ, ਇਹ ਬਹੁਤ ਗੁੰਡਾਗਰਦੀ ਕਰਦਾਗਾ। ਇਸ ਲਈ ਸਾਡੇ ਇੱਥੇ ਪ੍ਰਧਾਨ ਜੀ ਸਪੈਸ਼ਲ ਅਮਰੀਕ ਸਿੰਘ ਘੱਗਾ ਆ ਕੇ ਕਹਿ ਕੇ ਗਏ ਨੇ ਇਹਨਾਂ ਨੂੰ ਵੀ ਅਸੀਂ ਜਿਹੜੇ ਸਾਡੀਆਂ ਗੱਡੀਆਂ ਤੁਸੀਂ ਰੋਕਦੇ ਹੋ, ਗਲਤ ਬੰਦ ਕਰੋ। ਇਹਨਾਂ ਨੇ ਕਬੂਲ ਕੀਤਾ ਵੀ ਅੱਜ ਤੋਂ ਬਾਅਦ ਅਸੀਂ ਕੋਈ ਗੱਡੀ ਨਹੀਂ ਰੋਕਾਂਗੇ। ਅੱਜ ਸਾਡੀ ਕੰਪੈਨ ਫੇਰ ਰੋਕ ਰੱਖੀ ਹੈ, ਮਜਬੂਰੀ ਬਸ ਅੱਕ ਕੇ ਅੱਜ ਇਹ ਤਾਂ ਟੋਲ ਪਲਾਜ਼ਾ ਫ੍ਰੀ ਕਰਨਾ ਪਿਆ। ਸਾਡੇ ਪ੍ਰਧਾਨ ਜੀ ਮਨਜੀਤ ਸਿੰਘ ਖਾਲਸਾ ਉਹ ਵੀ ਬੋਲਣਗੇ ਬਸ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਜੀ ਤੁਹਾਡੇ ਇਹਦੇ ਬਾਰੇ?
ਸਾਡਾ ਇਹਦੇ ਬਾਰੇ ਇਹ ਕਹਿਣਾ ਹੈ, ਜਿਹੜਾ ਸਤਰਾਣੇ ਦਾ Toll Plaza ਹੈ, ਟੋਟਲ ਪੰਜਾਬ ਦੇ ਟੂਲ ਪਲਾਜ਼ਿਆਂ ਦੇ ਉੱਤੇ ਜਿਹੜੀਆਂ ਕੰਪਾਈਨਾਂ ਨੇ, ਇਹਨਾਂ ਨੂੰ ਟੂਲ ਪਲਾਜ਼ਾ ਨਹੀਂ ਲੱਗਦਾ, ਨਾ ਇਹਦੇ ਨਾਂ ਦਾ ਟੂਲ ਪਲਾਜ਼ਾ ਕੱਟਿਆ ਜਾਂਦਾ। ਗੱਡੀ ਦੇ ਟਰਾਲੇ ਦਾ ਨਾਂ ਦਾ ਟੂਲ ਪਲਾਜ਼ਾ ਕੱਟਦੇ ਨੇ ਜਾਣ ਬੁੱਝ ਕੇ, ਜਾਣੀ ਕਿ ਇਸੇ ਕੰਪਾਈਨ ਦਾ ਟੂਲ ਪਲਾਜ਼ਾ ਇਹਨਾਂ ਨੇ ਪਹਿਲਾਂ ਕੱਟਿਆ। ਜਦੋਂ ਅਸੀਂ ਗੱਲ ਕਰਨ ਵਾਸਤੇ ਕਹਿੰਦੇ ਆ ਮੈਨੇਜਰ ਨੂੰ ਵੀ ਮੈਨੇਜਰ ਨਾਲ ਗੱਲ ਕਰਾਓ, ਇਹਨਾਂ ਦਾ ਮੈਨੇਜਰ ਕਹਿੰਦਾ ਵੀ ਅਸੀਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ। ਜਾਣੀ ਕਿ ਕਈ ਦਿਨ ਤੁਸੀਂ ਵੀਡੀਓ ਦੇਖੀ ਹੈ ਜਿਹੜੀ ਕੰਪੈਨ ਦੀ ਘੇਰ ਕੇ ਮੋਟਰਸਾਈਕਲ ਮਗਰ ਲਾ ਕੇ ਇੱਟਾਂ ਮਾਰ ਕੇ ਪੂਰੀ ਗੁੰਡਾਗਰਦੀ ਕੀਤੀ ਹੈ।
ਰੋੜੇ ਮਾਰੇ ਜਾਂਦੇ ਨੇ।
ਇਹ ਗੁੰਡਾਗਰਦੀ ਅੱਜ ਬੰਦ ਕਰਨ ਆਇਆ ਸੀ, ਦੱਸਣਾ ਆਇਆ ਮੈਨੇਜਰ ਨੂੰ ਵੀ ਜਿਹੜਾ ਤੂੰ ਕਹਿੰਦਾ ਵੀ ਟੈਲੀਫੋਨ ਨਹੀਂ, ਮਤਲਬ ਅਸੀਂ ਗੱਲ ਕਰਦੇ, ਇੱਥੇ ਆਉਣਾ ਪਊਗਾ। ਇਹ ਹੈਗਾ ਖਨੌਰੀ ਵਾਲਾ ਟੂਲ ਪਲਾਜ਼ਾ, ਇਹੀ ਸਤਰਾਣੇ ਵਾਲਾ। ਜਾਣੀ ਕਿ ਅੱਜ ਅਸੀਂ ਅੱਕ ਕੇ ਜਦੋਂ ਇਹਨਾਂ ਨੂੰ ਕਿਹਾ ਹਰਜੀਤ ਸਿੰਘ ਨਾਲ ਗੱਲ ਕਰਾਉਣ ਵਾਸਤੇ, ਡਰਾਈਵਰ ਨੂੰ ਕਿਹਾ ਕੰਪੈਨ ਦੇ ਨੂੰ ਵੀ ਗੱਲ ਕਰ, ਤੁਹਾਡੇ ਨਾਲ ਪ੍ਰਧਾਨ ਗੱਲ ਕਰਨੀ ਚਾਹੁੰਦਾ।
ਕਰਨਾ ਹਾਂ।
ਜਿਹੜਾ ਬੰਦਾ ਪਰਚੀ ਕੱਟਦਾ ਉਹ ਕਹਿੰਦਾ ਅਸੀਂ ਨਹੀਂ ਗੱਲ ਕਰਦੇ, ਅਸੀਂ ਕੋਈ ਗੱਲ ਨਹੀਂ ਕਰਨੀ। ਇਹਨਾਂ ਨੇ ਪ੍ਰਧਾਨ ਨਾਲ ਗੱਲ ਕੀਤੀ, ਪ੍ਰਧਾਨ ਨੇ ਜਾਣੀ ਕਿ ਅੱਗੇ ਸਾਡੇ ਨਾਲ ਗੱਲ ਕੀਤੀ, ਅਸੀਂ ਨੇ ਕਿਹਾ ਵੀ ਸਾਡਾ ਜਾਣਾ ਬਣਦਾ, ਇਹ ਵੱਧਦੇ ਜਾ ਰਹੇ ਆ, ਗਾਹਾਂ ਵਧਣਗੇ। ਇਹ ਮੈਨੇਜਰ ਸਾਬਤ ਕਰਨਾ ਚਾਹੁੰਦਾ ਵੀ ਕੌਣ ਹੁੰਦਾ ਵੀ ਕੰਪੈਨ ਨੂੰ ਟੂਲ ਪਲਾਜ਼ਾ ਨਹੀਂ ਲੱਗਦਾ, ਵੀ ਮੈਂ ਕੱਟ ਕੇ ਦਿਖਾਊਂਗਾ ਟੂਲ ਪਲਾਜ਼ਾ। ਅੱਜ ਅਸੀਂ ਉਹ ਬੰਦ ਕਰਨ ਆਏ ਹਾਂ ਕਿ ਹੁਣ ਇਹ
ਇਹ ਪਹਿਲਾਂ ਵੀ ਪ੍ਰਧਾਨ ਜੀ ਕਹਿੰਦੇ ਖੰਭੇ ਤੇ ਬੜੇ ਬੜੇ ਕਿੱਲ ਜੇ ਲਾ ਕੇ ਟਾਇਰਾਂ ਮੂਹਰੇ ਸੁੱਟ ਦਿੰਦੇ।
ਜਦੋਂ ਸ਼ੁਰੂ ਤੋਂ ਟੂਲ ਪਲਾਜ਼ੇ ਬੰਦ ਕੀਤੇ ਐ, ਇਸੇ ਟੂਲ ਪਲਾਜ਼ੇ ਦੇ ਉੱਤੇ ਇਹਨਾਂ ਨੇ ਦੂਜੇ ਲੋਟ ਮਤਲਬ ਇੱਕ ਸਤੀਰੀ ਦੇ ਉੱਤੇ ਏਡੇ ਏਡੇ ਕਿੱਲ ਲਾ ਕੇ ਜਿਹੜੀ ਉਹ ਵੀਡੀਓ ਬਹੁਤ ਚੱਲੀ ਹੈ, ਉਹ ਅਸੀਂ ਦਿਖਾਈ ਹੈ ਲੋਕਾਂ ਨੂੰ ਵੀ ਆਹ ਗੁੰਡਾਗਰਦੀ ਹੈ। ਜੇ ਪੰਜਾਬ ਇਸ ਗੁੰਡਾਗਰਦੀ ਦੇ ਥੱਲੇ ਜਾਊਗਾ ਤਾਂ ਜਿਉਣਾ ਬਹੁਤ ਔਖਾ ਹੋਊਗਾ। ਇਹ ਹੈ ਤਾਂ ਗੁੰਡਾ ਪਰਚੀ, ਜੇ ਆਮ ਵੀ ਊਂ ਵੀ ਕਹਿ ਲਈਏ ਇਹਨੂੰ ਆਪਾਂ, ਜਾਣੀ ਕਿ ਉਹ ਤੋਂ ਵੀ ਵੱਧ ਕੇ ਗੁੰਡਾਗਰਦੀ ਕਰਦੇ ਨੇ। ਉਹ ਤਾਂ ਵੈਸੇ ਬੰਦ ਹੋਣੇ ਚਾਹੀਦੇ ਆ। ਕਾਹਦਾ ਅਸੀਂ ਗੱਡੀ ਲੈਂਦੇ ਆ, ਰੋਡ ਟੈਕਸ ਦਿੰਦੇ ਆ, ਟਰੱਕ ਵਾਲੇ ਟਰੱਕ ਲੈਂਦੇ ਆ, ਰੋਡ ਟੈਕਸ ਦਿੰਦੇ ਆ। ਜਦੋਂ ਰੋਡ ਟੈਕਸ ਦਿੰਦੇ ਆ, ਜਦੋਂ ਰੋਡ ਟੈਕਸ ਕੱਟਿਆ ਜਾਂਦਾ ਹੈ, ਫਿਰ ਗੁੰਡਾ ਪਰਚੀ ਕਾਹਦੀ? ਪੰਜਾਬ ਦੇ ਲੋਕੋ, ਜੇ ਤੁਸੀਂ ਨਾ ਜਾਗੇ, ਗੱਲ ਕੰਪੈਨਾਂ ਦੀ ਨਹੀਂ, ਗੱਲ ਫਰੀ ਕਰਨ ਦੀ ਨਹੀਂ। ਅੱਜ ਯੂਪੀ ਦੇ ਅੰਦਰ ਵੀਡੀਓ ਕੱਢ ਕੇ ਦੇਖੋ, ਮੋਟਰਸਾਈਕਲਾਂ ਦੀਆਂ ਪਰਚੀਆਂ ਕੱਟਣ ਲੱਗੀਆਂ। ਮੋਟਰਸਾਈਕਲਾਂ ਦੀਆਂ ਸੜਕ ਤੇ ਚੜਿਆ ਕਰੋਗੇ, ਤੁਰੇ ਜਾਂਦੇ ਨੇ, ਪਰਚੀਆਂ ਕੱਟਿਆ ਕਰਨਗੇ। ਇਹ ਜਿਹੜੀ ਗੁੰਡਾਗਰਦੀ ਇਹ ਸੈਂਟਰ ਸਰਕਾਰ ਨੇ ਜਿਹੜੀ ਚਲਾਈ ਹੈ, ਇਹ ਅਯੋਗ ਅਦਾਰਿਆਂ ਦੇ ਜਿਹੜੀ ਕਿ ਠੇਕੇਦਾਰ ਨੇ ਜਿਹੜੇ, ਉਹ ਉਹਨਾਂ ਦਾ ਇਹ ਕਿਰਿਆ ਚਲਾਈ ਹੋਈ ਆ। ਅੱਜ ਟੂਲ ਪਲਾਜ਼ਿਆਂ ਤੇ ਮੋਟਰਸਾਈਕਲਾਂ ਦੇ ਟੂਲ ਪਲਾਜ਼ੀਆਂ ਪਰਚੀਆਂ ਕੱਟਦੀਆਂ ਨੇ ਅੱਜ ਭਾਰਤ ਦੇ ਅੰਦਰ,
ਹਾਂ, ਪਰ ਅੱਜ ਭਾਰਤਮਾਲਾ ਤੇ ਕੱਟਦੇ ਨੇ ਪ੍ਰਧਾਨ ਜੀ।
ਭਾਰਤਮਾਲਾ ਤੇ ਕੱਟਣ ਲੱਗੀਆਂ। ਇਹ ਲੋਕਾਂ ਨੇ ਵੀਡੀਓ
ਪ੍ਰਧਾਨ ਜੀ, ਇਹ ਪਰ ਇਸ ਰੋਡ ਤੇ ਟੋਏ ਵੀ ਬਹੁਤ ਪਏ ਹੋਏ ਨੇ, ਟੋਲ ਟੈਕਸ
ਟੋਇਆ ਟਾਇਆ ਦਾ ਕੋਈ ਮਤਲਬ ਨਹੀਂ, ਗੁੰਡਾ ਪਰਚੀ ਹੈ, ਇਹਨਾਂ ਨੂੰ ਰੋਡ ਤੱਕ ਕੋਈ ਮਤਲਬ ਨਹੀਂ।
ਗੁੰਡਾ
ਸਾਰੇ ਪੁਲ ਟੁੱਟੇ ਹੋਏ ਨੇ ਇਹਨਾਂ ਦੇ, ਪੁਲ ਬੰਦ ਕੀਤੇ ਹੋਏ ਨੇ ਸਾਰੇ, ਮੀਂਹ 'ਚ ਸਾਰੇ ਰੋਡ ਟੁੱਟੇ ਹੋਏ ਨੇ।
ਪੁਲ ਟੁੱਟੇ ਹੋਏ ਨੇ, ਟੋਏ ਬਹੁਤ ਸੜਕ।
ਤੇ ਭਾਰਤਮਾਲਾ ਰੋਡ ਆ, ਉਹ ਵੀ ਟੁੱਟਿਆ ਹੋਇਆ। ਇਹਨਾਂ ਨੇ ਰੱਜ ਕੇ ਰੁਪਈਆ ਖਾਧਾ, ਰੱਜ ਕੇ ਜਿਹੜੀ ਕਿ ਟੂਲ ਪਲਾਜ਼ਾ ਰਾਹੀਂ ਲੁੱਟ ਰਹੇ ਆ। ਲੁੱਟ ਬੰਦ ਕਰਾਉਣੀ ਹੈ। ਇਹ ਕਿਰਿਆ ਹੈ, ਇਹ ਪਹਿਲਾ ਸਟੈਪ ਹੈ ਵੀ ਕੰਪਾਈਨਾਂ ਤੋਂ ਕਰ ਲਈਏ, ਜਥੇਬੰਦੀਆਂ ਗੱਡੀਆਂ ਲੰਘਣ ਲੱਗ ਜਾਣਾ। ਇਹ ਜਦੋਂ ਲੋਕਾਂ ਦਾ ਸਿਰ ਜੁੜ ਕੇ ਲੋਕਾਂ ਦੇ ਜਮਾ ਪਟਾਉਣੇ ਨੇ, ਲੜਾਈ ਤਾਂ ਜਮਾ ਪਟਾਉਣ ਦੀ ਹੈ ਨਾ। ਅਸੀਂ ਕਿਉਂ ਲੁੱਟੇ ਜਾਈਏ? ਜਦੋਂ ਅਸੀਂ ਸਾਧਨ ਲੈਂਦੇ ਆ, ਸਾਡੇ ਸਾਧਨਾਂ ਦਾ ਰੋਡ ਟੈਕਸ ਕੱਟਿਆ ਜਾਂਦਾ, ਅਸੀਂ ਟੈਕਸ ਭਰਦੇ ਹਾਂ, ਗੱਡੀਆਂ ਵਾਲੇ ਟੈਕਸ ਭਰਦੇ ਆ ਅਸੀਂ, ਪਰ ਸਾਥੋਂ ਆਹ ਲੁੱਟਿਆ ਜਿਹੜੀ ਇਹ ਗੁੰਡਾ ਪਰਚੀ ਹੈ, ਧੱਕਾ ਹੈ, ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਜਮਾ ਬੰਦ ਕਰਾਵਾਂਗੇ ਜਦੋਂ ਲੋਕਾਂ ਦੇ ਸਿਰ ਜੁੜ ਗਏ। ਪਰ ਹਜੇ ਲੋਕਾਂ ਦੇ ਸਿਰ ਓਨੇ ਨਹੀਂ ਜੁੜੇ, ਜਥੇਬੰਦੀਆਂ ਦੇ ਜੁੜ ਗਏ। ਜਥੇਬੰਦੀਆਂ ਦੀਆਂ ਗੱਡੀਆਂ ਕਾਹਤੋਂ ਫ੍ਰੀ ਲੰਘਣ ਲੱਗ ਗਈਆਂ? ਉਹਨਾਂ ਦੇ ਸਿਰ ਜੁੜ ਗਏ, ਓਨੇ ਕੁ ਬੰਦੇ ਨੇ, ਓਨੇ ਕੁ ਬੰਦੇ ਲੰਘਣ ਲੱਗੇ। ਜੇ ਸਾਰੇ ਲੋਕਾਂ ਦੇ ਸਿਰ ਜੁੜ ਜਾਣ, ਕੌਣ ਹੁੰਦੇ ਨੇ ਪਰਚੀ ਕੱਟਣ ਵਾਲੇ? ਕੌਣ ਹੁੰਦੇ ਨੇ ਘਰ ਬਣਾ ਕੇ ਸੜਕਾਂ ਤੇ ਲੁੱਟਣ ਵਾਲੇ? ਇਹ ਲੁੱਟ ਬੰਦ ਕਰਾਉਣੀ ਹੈ। ਅੱਜ ਇਸ ਮੈਨੇਜਰ ਨੂੰ ਦੱਸਣ ਆਇਆ ਵੀ ਐ ਗੁੰਡਾਗਰਦੀ ਪੰਜਾਬ 'ਚ ਨਹੀਂ ਚੱਲੂਗੀ, ਕਿਤੇ ਹੋਰ ਚਲਾ ਕੇ ਆਇਆ ਹੋਵੇਗਾ, ਕਿਸੇ ਹੋਰ ਸਟੇਟ 'ਚ ਚਲਾ ਕੇ ਆਇਆ ਹੋਵੇਗਾ, ਵੀ ਤੇਰੀ ਮਨਮਰਜ਼ੀ ਚੱਲੀ ਜਾਂਦੀ ਹੈ, ਵੀ ਮੈਂ ਤਾਂ ਕੰਪੈਨਾਂ ਦੇ ਪਰਚੇ ਵੀ ਪਰਚੀਆਂ ਕੱਟੂੰਗਾ, ਮੈਂ ਕਿਸੇ ਨਾਲ ਗੱਲ ਵੀ ਨਹੀਂ ਕਰਨੀ। ਕੌਣ ਹੁੰਦਾ ਕੋਈ ਪ੍ਰਧਾਨ ਗੱਲ ਕਰਨ ਵਾਲਾ? ਇਹਦਾ ਮਤਲਬ ਇਹੀ ਹੋਇਆ ਨਾ, ਜਦੋਂ ਆਪਾਂ ਕਹਿੰਦੇ ਪ੍ਰਧਾਨ ਗੱਲ ਕਰਨੀ ਚਾਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਜੇ ਕੋਈ ਅਫਸਰ ਨਾਲ ਕੋਈ ਗੱਲ ਕਰਨੀ ਚਾਹੁੰਦਾ, ਆਪਾਂ ਗੱਲ ਕਰਦੇ ਹਾਂ ਬਸ ਵੀ ਹਾਂਜੀ ਗੱਲ ਕਰਾਓ ਸਾਡੀ। ਇਹ ਗੱਲ ਹੀ ਨਹੀਂ ਕਰਨੀ ਚਾਹੁੰਦਾ, ਇਹਦੀ ਜਾਣੀ ਕਿ ਹਵਾ ਖਰਾਬ। ਉਹਨੂੰ ਅੱਜ ਇਹ ਦੱਸਣਾ ਹੈ ਵੀ ਐ ਨਹੀਂ, ਪੰਜਾਬ ਹੈ ਇਹ ਪੰਜਾਬ ਦੇ ਵਿੱਚ ਐ ਤਰੀਕਾ ਨਹੀਂ ਚੱਲੂ।
ਜੀ।
ਅੱਜ ਜਾਣੀ ਕਿ ਇਹਨੂੰ ਸਾਰਾ ਦਿਨ ਫਰੀ ਚਲਾ।
ਜੀ।